ਹਾਂਜੀ, ਕਿੱਦਾਂ ਸਾਰੇ ਲੋਟ ਹੋ? ਤੇ ਅੱਜ ਆਪਾਂ ਲੱਗੇ ਹੋਏ ਸੀ ਭਰਤ ਪਾਉਣ ਵੀ। ਪਾਪਾ ਗਏ ਹੋਏ ਨੇ ਭਰਤ ਪਾਉਣ, ਮੈਂ ਵੀ ਜਾਊਂਗਾ ਵਿੱਚ ਵਿਚਾਲੇ ਕੁ। ਹੁਣ ਮੈਂ ਲੱਗਿਆ ਹੋਇਆ ਬਸ ਹੁਣ ਧੋਣਾ ਅਰਜਨ ਨੂੰ, ਪਾਣੀ ਜਿਹਾ ਮਾਰ ਦਿੰਦੇ ਆਪਾਂ। ਲੇਜ਼ਰ ਕਰਾ ਤਾਂ ਵਗ ਗਿਆ ਸੀਗਾ 585 ਮਗਰ, ਚਾਚੂ ਲੈ ਗਏ ਸੀਗੇ। ਫਿਰ ਹੁਣ ਮੈਂ ਇਹਨੂੰ ਧੋਣਾ, ਉੱਧਰ ਲੈ ਕੇ ਜਾਂਦੇ ਆ ਇਹਨੂੰ ਵੀ, ਇਹਨੂੰ ਧੋਣੇ ਆ। ਚਲੋ ਓਕੇ ਆ ਫਿਰ। ਆਪਾਂ ਨੇ ਅਰਜਨ ਨੂੰ ਇੱਧਰ ਲਿਆਂਦਾ ਸੀਗਾ। ਬਸ ਹੁਣ ਇਹਦਾ ਪੈਪ ਪੂਪ ਜਿਹਾ ਪਾਉਣੇ ਆ ਉਹਦੇ ਵਿੱਚ, ਬਸ ਫਿਰ ਇਹਨੂੰ ਚਲਾਉਣੇ ਆ ਆਪਾਂ। ਇਹਦਾ ਪੈਪ ਪੂਪ ਸਾਰਾ ਕੁਛ ਉਹਦੇ, ਆਹ ਪੈਪ ਵੀ ਨਵਾਂ, ਆਹ ਪੈਪ ਵੀ ਨਵਾਂ, ਵਧੀਆ ਲਵਾ ਲਿਆਂਦਾ। ਬਸ ਹੁਣ ਇਹਦੇ ਮੂਹਰੇ ਆਪਾਂ ਜਿਹੜੀ ਫੋਮ ਵਾਲੀ ਹੁੰਦੀ ਨੀ, ਸੋਪ ਬਾਸ ਵਾਲੀ ਬੋਤਲ ਜਿਹੀ ਲੱਗਦੀ ਹੁੰਦੀ ਆ, ਉਹ ਲੈ ਕੇ ਆਉਣੀ ਆ, ਉਹ ਵੀ ਲਿਆਵਾਂਗੇ। ਲਾਉਣਾ ਹੈ ਬਸ ਤਾਰਾਂ ਤੂਰਾਂ, ਮੋਟਰ ਵਾਲੀ ਲਾਈਟ ਵੀ ਆਈ ਹੋਈ ਆ, ਤਾਰਾਂ ਤੂਰਾਂ ਲਾਉਣੇ ਆ। ਚਲੋ ਫਿਰ ਧੋਣੇ ਆ, ਮੋਟਾ ਮੋਟਾ ਪਾਣੀ ਜਿਹਾ ਹੀ ਮਾਰਨਾ, ਕਿਉਂਕਿ ਫਿਰ ਆਪਾਂ ਨੇ ਹੱਥ ਨੇ ਫੇਰ ਵਾਹੁਣਾ ਗਾ। ਚਲੋ ਫਿਰ ਮਾਰਦੇ ਆ, ਓਕੇ। ਹਾਂਜੀ, ਪੈਪ ਪੂਪ ਵੀ ਖੋਲ੍ਹ ਲਈ, ਬਸ ਹੁਣ ਤਾਰ ਵੀ ਉੱਧਰ ਲਾਉਣਾ ਹੀ ਆ ਮੈਂ। ਤੁਹਾਨੂੰ ਪਤਾ ਹੀ ਹੈ ਧੋਂਦੇ ਹੋਏ ਆਪਾਂ ਕੀ ਬਣਾਉਂਦੇ ਟਾਈਮ ਲੈਪਸ। ਹੁਣ ਫਿਰ ਬਣਾਉਣਾ ਮੈਂ ਟਾਈਮ ਲੈਪਸ। ਓਕੇ, ਦੇਖਿਓ ਟਾਈਮ ਲੈਪਸ ਲਾਈ। ਹਾਂਜੀ, ਮੈਂ ਇੱਥੇ ਤਾਰ ਲਾਈ ਹੈ, ਚੱਲਦੀ ਨਹੀਂ ਮੋਟਰ, ਪਤਾ ਨਹੀਂ ਕੀ ਗੱਲ ਹੋਈ। ਅੱਛਾ, ਤਾਰ ਟੁੱਟੀ ਪਈ ਹੈ, ਤਾਂ ਹੀ ਨਹੀਂ ਚੱਲਦੀ। ਉੱਧਰੋਂ ਪਲੱਗ ਕੱਢਤਾ, ਫਿਰ ਤਾਰ ਲਾਉਣੇ ਆ। ਚਲੋ ਫਿਰ ਲਾਈਏ ਤਾਰ। ਓਕੇ। ਹਾਂਜੀ, ਮੈਂ ਤੁਹਾਨੂੰ ਪਲੱਗ ਵੀ ਪਤਾ ਸੀ, ਉੱਧਰੋਂ ਜੋੜ ਵੀ ਲਾਤਾ। ਬਸ ਹੁਣ ਇਹਨੂੰ ਲਾਉਣੇ ਆ। ਚਲੋ ਫਿਰ ਮਿਲਦਾ ਤੁਹਾਨੂੰ। ਆਪਾਂ ਅਰਜਨ ਤਾਂ ਲੈ ਗਏ ਸੀ ਉੱਧਰ, ਉਹ ਖੜਾ ਝੋਟਾ ਚਮਕ ਗਿਆ ਪੂਰਾ। ਸਾਇਸ ਮਾਰ ਕੇ ਨਹੀਂ ਧੋਤਾ ਆਪਾਂ ਨੇ, ਕਿਉਂਕਿ ਹੱਥ ਨੇ ਫੇਰ ਵਾਹੁਣ ਜਾਣਾ। ਬਸ ਫਿਰ ਹੁਣ ਇੱਥੇ ਮੈਂ ਪੈਪ ਪੂਪ ਇਕੱਠੀ ਕਰਦਾ। ਚਲੋ ਫਿਰ ਕਰਦੇ ਹਾਂ ਪੈਪ ਇਕੱਠੀ। ਓਕੇ। ਆਪਾਂ ਆ ਗਏ ਸੀ ਇੱਥੇ ਗੱਡੇ ਤੇ ਭਰਤ ਪੈਂਦਾ ਆਪਣਾ 575 ਵਾਲਾ ਬੋਕਦਾ ਏ ਏ ਐਕਟੀ ਨਹੀਂ ਖੜਾ, ਪਹਿਲਾਂ ਬਥੇਰਾ ਖੜਾ ਹੁੰਦਾ ਉਹ। ਹੈ ਬਰਾ 605 ਚੱਲਦਾ, 605 ਚੱਲਦਾ, 755 ਚੱਲਦਾ ਹਲਾ ਤੇ 600।
ਇੱਧਰ ਇੱਕ ਸ਼ਹਿਰ ਵਾਲਾ ਗੇੜਾ ਵੀ ਆ ਗਿਆ। ਚਲੋ ਓਕੇ ਆ। ਆਪਣਾ ਅਰਜਨ ਦਾ ਵਗ ਗਿਆ ਜੀ, 575 ਵੀ ਆਇਆ, ਇੱਕ ਹਾਲੈਂਡ ਆਇਆ ਬਾਈਆਂ ਦਾ। ਤੇ ਇੱਧਰ ਮੈਂ 6055 ਨਾਲ ਮਿੱਟੀ ਕੱਚਾ ਲੱਗਾ ਕਰਾਉਣ ਨਾਲ ਇੱਥੇ ਲਵੇ ਕਰੀ ਜਾਂਦੇ, ਕਿਉਂਕਿ ਟਾਈਮ ਨਹੀਂ ਲੱਗਦਾ ਵੀ ਇੱਕ ਟਰੈਕਟਰ ਭਰਦਾ ਨਹੀਂਗਾ। ਟਾਈਮ ਨਾਲ ਪੂਰੀ ਐਨ ਮਹਿੰਗੀ ਆਉਂਦੀ ਆ ਨਾ ਮਿੱਟੀ ਐ ਕਰਾਂ। ਹਾਂਜੀ, ਮੈਂ ਅਰਜਨ ਚਲਾਉਣ ਲੱਗ ਗਿਆ 605। ਤੇ ਉੱਧਰ ਚੱਲਦੇ ਨੇ, ਖੜੇ ਨੇ ਝੋਟੇ ਚਾਰੇ। ਇੱਕ ਗੱਡੇ ਦਾ ਆਪਣਾ 575, ਇੱਕ 575 ਉਹ ਆ ਖੜਾ, ਇੱਕ ਫਾਰਮ ਟਰੈਕ ਖੜਾ, ਇੱਕ 6055 ਖੜਾ, ਤੇ ਇੱਕ 475 ਖੜਾ, ਇੱਕ 275 ਖੜਾ। ਆ 655, 605 ਆਉਂਦਾ। ਤੇ ਮੇਰਾ ਹੋ ਗਿਆ ਖਾਲੀ 15ਵਾਂ ਗੇੜਾ ਹੋ ਗਿਆ ਮੇਰਾ। ਬਾਕੀ ਟਰੈਕਟਰਾਂ ਦੇ 14 14, ਇਹਦਾ 15ਵਾਂ, ਕਿਉਂਕਿ ਮੈਂ ਚਲਾਉਣਾ। ਐਨ ਹੁਣ 655 ਖੜਾਤਾ, ਹੁਣ ਚੱਕੂ ਜਾ ਕੇ ਭਰ ਭਰ ਕੇ ਸਿੱਟੂ ਕਰਾ ਚੱਲੀ ਜਾਣੇ। ਆਪਣਾ ਮਹਿੰਦਰਾ ਨਾਲ ਸਿੱਧਾ ਹੋ ਜਾਂਦਾ। ਪਹਿਲਾਂ ਜਦੋਂ ਕਲਿੱਪ ਬਣਾਈ ਸੀ ਉਹ ਤੇ ਤਾਂ ਨਹੀਂ ਇੰਨਾ ਉੱਠਿਆ, ਹੁਣ ਵਾਲਾ ਉੱਠਿਆ ਸੀਗਾ। ਹੁਣ ਇਹਨੂੰ ਵੀ ਖੜਾਈਏ ਇੱਥੇ ਇਹਨਾਂ ਕੋਲੇ। ਹਾਂਜੀ, ਬਹੁਤ ਹਨੇਰਾ ਹੋ ਗਿਆ ਸੀਗਾ, ਮੈਂ ਇੱਥੇ ਦੁਬਾਰੇ ਗੇੜਾ ਲੈ ਕੇ ਆ ਗਿਆ ਤੀਜੀ ਵਾਰੀ। ਭਰਤੀ ਬਸ ਟਰਾਲੀ ਉਧਰ ਆਉਂਦਾ 275। ਹੁਣ ਮੈਂ ਬਸ ਅੱਗੇ ਪਿੱਛੇ ਕਰਦਾ। ਚਲੋ। ਹਾਂਜੀ, ਰਾਤ ਤਾਂ ਆਪਾਂ ਭਰਤ ਜਿਹਾ ਖਾ ਕੇ ਆ ਗਏ ਸੀ। ਕੱਲ ਮੀਂਹ ਪੈ ਗਿਆ ਕੱਲ ਵੀ, ਜਿਹੜਾ ਰਹਿੰਦਾ ਸੀ ਭਰਤ ਪਾਤਾ ਸਾਰਾ। ਤੇ ਇੱਧਰ ਆਪਾਂ ਮੁਰਗੀਆਂ ਵਾਲੇ ਕੱਢਣ ਲੱਗੇ ਸੀ ਅਰਜਨ ਆਤੀ ਆਉਣਾ ਆਉਣਾ ਰਹਿਣੀ ਚੱਲਦੇ ਆ ਮਹਿੰਦਰੇ ਤੇ ਟਰਾਲੀ ਭਰ ਲਈ ਆਪਾਂ ਨੇ। ਪਹਿਲਾਂ ਇੱਕ ਦੋ ਟਰਾਲੀਆਂ ਲਾ ਕੇ ਆਹ ਤੀਜੀ ਆਂਦੀ ਆ, ਅੱਧੀ ਕੁ ਹੋਰ ਆ। ਚਲੋ ਫਿਰ ਓਕੇ, ਆ ਗਏ ਜੀ ਖੇਤ 'ਚ ਆਪਾਂ। ਆਉ ਸਾਰੀ ਟਰਾਲੀ, ਸਾਰੀਆਂ ਟਰਾਲੀਆਂ ਐਂ ਵਸਾਈਆਂ ਪਈਆਂ ਨੇ, ਆ ਵੀ ਐਂ ਆਉਂਦੀ ਆ, ਐਂ ਆ। ਆ ਵੀ ਪੂਰੀ ਐਨ ਹੋਈ ਹੈ। ਸੁਹਾਗਾ ਕਰਾਉਣ ਦੀ ਲੋੜ ਨਹੀਂ, ਸੁਹਾਗੇ ਨਾਲ ਹੀ ਆਪਾਂ ਖੜਾ ਦਾਂਗੇ ਸਾਰਾ ਨੇ। ਅੱਧੀ ਕੁ ਟਰਾਲੀ ਹੋਰ ਆ ਗਈ, ਉਹ ਭਰਦੇ। ਚਲੋ ਫਿਰ ਜਾਂਦੇ ਹਾਂ ਉੱਥੇ, ਚਲੋ।
ਹਾਂਜੀ, ਆਪਾਂ ਰੇਹ ਸੁੱਟ ਕੇ ਤਾਂ ਆ ਗਏ ਸੀ, ਇੱਥੇ ਆਏ ਆ ਹੁਣ ਵਾਹੁਣ ਆਪਾਂ ਅਰਜਨ ਨਾਲ। ਆਪਾਂ ਮੋਟਰਲੇ ਸਾਹਮਣੇ ਕਿਆਰੇ 'ਚ ਪਾਉਂਦੇ ਹਾਂ, ਜਿਹ 'ਚ ਮੇਰੇ ਦਾਦੇ ਦਾ ਫੋਨ ਡਿੱਗਿਆ ਸੀ। ਇਹਨੂੰ ਆਪਾਂ ਕੇਰਾਂ ਹੀ ਵਾਹਾਂਗੇ, ਛੋਟਾ ਜਿਹਾ ਬਾਹਰਲਾ ਕਿਆਰਾ, ਇਹਨੂੰ ਹਲਾਂ ਨਾਲ ਬਾਅਦ 'ਚ ਵਾਹਾਂਗੇ, ਹਲਾਂ ਨਾਲ ਬਾਅਦ 'ਚ ਵਾਹਾਂਗੇ, ਪਹਿਲਾਂ ਕੇਰਾਂ ਤਵੀਆਂ ਨਾਲ ਵਾਹ ਦਾਂਗੇ। ਉਹ ਉੱਧਰ ਵੀ ਆਪਾਂ ਕਿਆਰਾ ਲਿਆ ਇੱਕ, ਇੱਧਰਲਾ ਇੱਧਰ ਵੀ ਲਿਆ ਹੋਇਆ ਆਪਾਂ ਨੇ ਸ਼ਾਮ ਲੱਗਦਾ ਹੀ। ਇੱਧਰਲਾ ਕਿਆਰਾ ਆਪਾਂ ਨੇ ਵਾਹਤਾ, ਸੌਰੀ ਇੱਧਰਲਾ, ਮੇਰਾ ਫੋਨ ਦਾ ਮੂੰਹ ਹੋਰ ਕਿਵੇਂ ਘੁੰਮਿਆ। ਇੱਧਰਲੇ ਪਾਸੇ ਆਪਾਂ ਕਿਆਰਾ ਵਾਹਤਾ, ਦੋ ਹਲ ਲਾਤਾ। ਹੁਣ ਇਹ ਬਾਅਦ 'ਚ ਇਹਨੂੰ ਵਾਹ ਕੇ ਆਪਾਂ ਉੱਧਰ ਲੱਗਾਂਗੇ। ਐਂ ਤਵੀਆਂ ਖੋਲ੍ਹੀਆਂ ਹੋਈਆਂ ਨੇ ਪੂਰੀਆਂ। ਇਹ ਮੀਡੀਅਮ 'ਚ ਚੱਲਦਾ ਪੂਰਾ ਵਧੀਆ ਟਰੈਕਟਰ। ਵਾਹੁਣੇ ਆ ਹੁਣ ਇਹਨੂੰ। ਇੱਧਰ ਹੁਣ ਚੱਕਰ ਜਮੀ ਡਰੋਪ ਨਹੀਂ ਕਰਦਾ। ਇੱਧਰ ਦੋ ਲਾਤੀ ਸੀ ਪੂਰੀ ਵਧੀਆ, ਤਵੀਆਂ ਫੁੱਲ ਖੁੱਲ੍ਹੀਆਂ ਹੋਈਆਂ ਸੀ। ਇੱਧਰ ਤਾਂ ਕਿਹੜਾ ਬਹੁਤ ਸੀ ਥਾਂ। ਫਿਰ ਇੱਧਰ ਵੀ ਵਾਹੁਣਾ ਗਾ ਆਪਾਂ। ਲਾ ਤਾਂ ਆਪਾਂ ਦੂਆ ਹਾਈ ਵੀ ਦਈਏ, ਪਰ ਤਵੀਆਂ ਉੱਭੜਦੀਆਂ ਨੇ ਮਗਰ। ਤਵੀਆਂ ਦਾ ਵੀ ਖਿਆਲ ਰੱਖਣਾ ਵੀ ਵਾਹੀ ਵੀ ਕਰੇ। ਚਲੋ ਮਿਲਦਾ ਫਿਰ ਤੁਹਾਨੂੰ ਬਾਅਦ ਚ, ਓਕੇ ਆ।
ਹਾਂਜੀ, ਆਪਾਂ ਉੱਥੇ ਸਾਰੇ ਕਿਆਰੇ ਦੋ ਲਾ ਕੇ ਆ ਗਏ ਸੀ ਤੇ ਆਪਾਂ ਹਜੇ ਇੱਕ ਪਟਾ ਛੱਡਿਆ, ਉਹ ਵੀ ਹੈਗਾ 14 20 ਦਾ। ਅਰਜਨ ਨੂੰ ਲੈ ਆਏ ਆਪਾਂ ਇੱਥੇ ਹੀ, ਅੱਜ ਬਾਹਰ ਹੀ ਖੜ੍ਹਾ ਤਾ, ਕਿਉਂਕਿ ਉੱਧਰ ਸਾਜਰੇ ਹਲ ਲੈਣ ਜਾਣਾ। ਮਹਿੰਦਰਾ ਆਹ ਖੜਾ ਹੈ, ਇਹਦੇ ਨਾਲ ਇਹ ਖੜਾਇਆ ਸੀ ਆਪਾਂ ਨੇ। ਆਹ ਦੇ ਲਿਬੜਿਆ ਪਿਆ ਕੜਾ। ਕੱਲ੍ਹ ਨੂੰ ਫੇਰ ਹਜੇ ਵਾਹੁਣ ਜਾਊਂ ਮੈਂ ਉਹ ਪਟਾ ਜਿਹਾ। ਚਲੋ ਹੁਣ ਮੈਂ ਕਰਨ ਲੱਗਿਆ ਵਲੌਗ ਦੀ ਐਂਡਿੰਗ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਓਕੇ ਆ।